ਪੁਲਿਸ ਮੁਲਾਜ਼ਮਾਂ ਨੂੰ ਉਸ ਵੇਲੇ ਠੰਡ 'ਚ ਤਰੇਲੀਆਂ ਆ ਗਈਆਂ ਜਦੋਂ ਲੋਈਆਂ ਲੈ ਲੈ ਕੇ ਥਾਣਿਆਂ ਦੇ ਵਿੱਚੋਂ ਪੁਲਿਸ ਮੁਲਾਜ਼ਮ jalandhar ਦੇ ਗੁਰਾਇਆ ਸ਼ਹਿਰ ਪਹੁੰਚੇ, ਜਿੱਥੇ ਕਿ ਵੱਡੀ ਵਾਰਦਾਤ ਹੋਈ ਹੈ। ਜੀ ਹਾਂ, ਪ੍ਰਸਿੱਧ ਇਤਿਹਾਸਿਕ ਸ਼੍ਰੀ ਰਾਮ ਮੰਦਿਰ ਅਤੇ ਸ਼੍ਰੀ ਰਿਸ਼ੀ ਕੁਟੀਆ ਦੇ ਵਿੱਚ ਚੋਰੀ ਦੀ ਵਾਰਦਾਤ ਦੇ ਨਾਲ-ਨਾਲ ਬੇਅਦਬੀ ਕੀਤੀ ਗਈ ਅਤੇ ਇਹ ਸਾਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਗਈ। ਤਸਵੀਰਾਂ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਚੋਰ ਜੁੱਤੇ ਪਾ ਕੇ ਮੰਦਿਰ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਚੋਰੀ ਦੀ ਵਾਰਦਾਤ ਦਾ ਪਤਾ ਚੱਲਦੇ ਹੀ ਮੰਦਿਰ ਦੇ ਸੇਵਾਦਾਰ ਮੌਕੇ ਤੇ ਪਹੁੰਚੇ ਅਤੇ ਉਹਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ।
ਬਹੁਤ ਹੀ ਮਾੜੀ ਖਬਰ ਹੈ ਅੱਜ ਦੀ ਇਹ ਕਿ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀ ਗੁਰਾਇਆ, ਜਿੱਥੇ ਕਿ ਅੱਜ ਰਾਤ ਚੋਰਾਂ ਨੇ ਚੋਰੀ ਕੀਤੀ ਔਰ ਪੰਜ ਗੱਲੇ ਜਿਹੜੇ ਸੀ ਉਹ ਚੋਰ ਚੱਕ ਕੇ ਲੈ ਗਏ। ਔਰ ਇਹ ਜਿਹੜਾ ਘਟਨਾ ਹੈ ਇਹ ਰਾਤ 2 ਵਜੇ ਤੋਂ ਲੈ ਕੇ 3 ਵਜੇ ਦੇ ਵਿੱਚ ਦੀ ਹੈ। ਇਹ ਉਦੋਂ ਪਤਾ ਲੱਗਾ ਜਦੋਂ ਸਾਡੇ ਪੁਜਾਰੀ ਜੀ 3:30 ਵਜੇ ਉੱਠ ਕੇ ਰੂਟੀਨ ਦੀ ਤਰ੍ਹਾਂ ਜਦੋਂ ਉਹਨੇ ਦੇਖਿਆ ਕਿ ਸ਼ਟਰ ਖੁੱਲ੍ਹੇ ਆ ਸ਼ਿਵਜੀ ਮੰਦਰ ਦੇ ਵੀ, ਬਾਬਾ ਬਾਲਕ ਦਾਸ ਜੀ ਦੇ ਵੀ, ਰਿਸ਼ੀ ਜੀ ਮਹਾਰਾਜ ਦੇ, ਔਰ ਸਾਰੇ ਦਰਵਾਜ਼ੇ ਖੁੱਲ੍ਹੇ ਹੋਏ ਸਨ। ਚੋਰ ਰੇਲਵੇ ਸਾਈਡ ਤੋਂ ਆ ਕੇ ਉਹਨਾਂ ਨੇ ਪਿੱਛੋਂ ਜਾਲੀ ਵਾਲਾ ਦਰਵਾਜ਼ਾ ਤੋੜਿਆ, ਜਾਲੀ ਵਾਲੀ ਜਿਹੜੀ ਸੀਮਟ ਦੀ ਸੀ ਉਹਨੂੰ ਤੋੜਿਆ ਔਰ ਤੋੜ ਕੇ ਐਂਟਰ ਕੀਤੇ ਔਰ ਉਹਨਾਂ ਨੇ ਸਾਰੇ ਗੱਲੇ ਜਿਹੜੇ ਕਿ ਉਹ ਚੁੱਕ ਕੇ ਲਾਈਨਾਂ ਵੱਲ ਪਿੱਛੇ ਲੈ ਗਏ ਔਰ ਉਸ ਗੱਲਿਆਂ ਦੇ ਵਿੱਚ ਉਹਨਾਂ ਨੇ ਪੈਸੇ ਸਾਰੇ ਕੱਢ ਲਏ ਔਰ ਗੱਲੇ ਪਿੱਛੇ ਛੱਡ ਗਏ। ਔਰ ਸਭ ਤੋਂ ਵੱਡਾ ਦੁੱਖ ਸਾਨੂੰ ਸਾਰਿਆਂ ਭਗਤਾਂ ਨੂੰ ਇਹ ਲੱਗਾ ਕਿ ਜਦੋਂ ਉਹ ਸਾਡੇ ਮੇਨ ਮੰਦਰ ਜਿਹੜੇ ਰਾਮ ਜੀ ਦਾ ਮੰਦਰ ਹੈ, ਹਨੂੰਮਾਨ ਜੀ ਦਾ ਹੈ, ਮਾਤਾ ਜੀ ਬੈਠੇ ਆ, ਉਸ ਮੰਦਰ 'ਚ ਬੂਟ ਪਾ ਕੇ, ਜੁੱਤੀਆਂ ਪਾ ਕੇ ਅੰਦਰ ਗਏ। ਉਹਦੇ ਨਾਲ ਸਾਰੇ ਭਗਤਾਂ ਦੀ ਜਿਹੜੀ ਬੜਾ ਠੇਸ ਪਹੁੰਚੀ ਉਹਨਾਂ ਨੂੰ ਕਿ ਜਿਹੜੇ ਅੱਜ ਤੱਕ ਸਿਰਫ ਪੁਜਾਰੀ ਸਾਡੇ ਜਾਂਦੇ ਸੀ ਉਸ ਮੰਦਰ ਦੇ ਵਿੱਚ, ਕਦੀ ਕੋਈ ਗ੍ਰਸਤੀ ਅੱਜ ਤੱਕ ਉਸ ਮੰਦਰ 'ਚ ਨਹੀਂ ਗਿਆ। ਔਰ ਇਹਨਾਂ ਚੋਰਾਂ ਨੇ ਬਹੁਤ ਵੱਡੀ ਬੇਅਦਬੀ ਕੀਤੀ, ਜਿਹੜੀ ਕਿ ਇਹਨਾਂ ਨੇ ਆ ਕੇ ਮੰਦਰ ਸਾਡੇ ਆ ਕੇ ਜੁੱਤੀਆਂ ਪਾ ਕੇ, ਬੂਟ ਪਾ ਕੇ ਜਿਹੜੇ ਅੰਦਰ ਗਏ ਆ, ਇਸ ਨਾਲ ਸਾਡੇ ਸਾਰੇ ਸਮਾਜ ਨੂੰ ਬੜਾ ਦੁੱਖ ਲੱਗਾ ਹੈ। ਉਸ ਤੋਂ ਬਾਅਦ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਗਿਆ ਔਰ ਉਹਨਾਂ ਨੇ ਆ ਕੇ ਮੌਕੇ ਤੇ ਸਾਰਾ ਕੁਝ ਇੱਥੇ ਚੈੱਕ ਕੀਤਾ ਔਰ ਸੀਸੀਟੀਵੀ ਕੈਮਰੇ ਵਿੱਚ ਵੀ ਆ ਰਹੀ ਆ ਉਹਨਾਂ ਦੀ। ਅਸੀਂ ਇਹ ਮੰਗ ਕਰਦੇ ਹਾਂ, ਸਾਰੇ ਭਗਤ ਜਨ ਸੇਵਾਦਾਰ, ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਜਲਦੀ ਤੋਂ ਜਲਦੀ ਜਿਹੜੇ ਚੋਰ ਆ ਇਹ ਫੜੇ ਜਾਣ, ਜਿਨ੍ਹਾਂ ਦੇ ਸਾਡੀ ਇਸ ਮਰਿਆਦਾ ਨੂੰ ਭੰਗ ਕੀਤਾ ਹੈ, ਜਿਨ੍ਹਾਂ ਨੇ ਆ ਕੇ ਸਾਨੂੰ ਸਾਰੇ ਭਗਤਾਂ ਨੂੰ ਠੇਸ ਪਹੁੰਚਾਈ ਹੈ, ਜਿਹੜੇ ਅੰਦਰ ਭਗਵਾਨ ਦੀਆਂ ਮੂਰਤੀਆਂ ਤੱਕ ਪਹੁੰਚ ਗਏ ਆ। ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ ਔਰ ਅਸੀਂ ਸਾਰੇ ਸੇਵਾਦਾਰ ਜਿੰਨੇ ਵੀ ਆ, ਇਹੀ ਸਾਡੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਪ੍ਰਸ਼ਾਸਨ ਇਹਨਾਂ ਚੋਰਾਂ ਨੂੰ ਫੜੇ। ਔਰ ਅਸੀਂ ਇੱਕ ਹੋਰ ਹੈ ਸੇਵਾਦਾਰਾਂ ਵੱਲੋਂ ਕਿ ਅਗਰ ਕਿਸੇ ਨੂੰ ਇਹਨਾਂ ਦਾ ਪਤਾ ਲੱਗੇ ਤਾਂ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ ਔਰ ਜਿਹੜਾ ਵੀ ਦੱਸੇਗਾ ਉਹਦਾ ਨਾਂ ਗੁਪਤ ਰੱਖਿਆ ਜਾਏਗਾ ਔਰ ਕੋਈ ਦੱਸਿਆ ਨਹੀਂ ਜਾਏਗਾ ਉਸ ਨੂੰ ਕਿ ਉਹਦੇ ਬਾਰੇ ਕਿ ਕਿਹਨੇ ਦੱਸਿਆ ਹੈ ਸਾਨੂੰ। ਸੋ ਸਾਡੀ ਇਹੀ ਮੰਗ ਹੈ ਕਿ ਚੋਰਾਂ ਨੂੰ ਜਲਦੀ ਜਲਦੀ ਫੜਿਆ ਜਾਵੇ ਔਰ ਜਿਹੜੇ ਸਾਡੇ ਭਗਤ ਜਨ ਆ, ਤਾਂ ਕਿ ਉਹਨਾਂ ਦੇ ਮਨ ਨੂੰ ਇਹ ਪਤਾ ਲੱਗੇ ਕਿ ਵਾਕਿਆ ਹੀ ਸਾਡਾ ਪੁਲਿਸ ਪ੍ਰਸ਼ਾਸਨ ਸਹੀ ਕੰਮ ਕਰ ਰਿਹਾ ਹੈ। ਸੋ ਸਜ਼ਾ ਦਿੱਤੀ ਜਾਵੇ।
ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਸਾਰੇ ਸ਼ਹਿਰ ਵਾਸੀ ਰੋਸ 'ਚ ਆ ਕਿ ਜਲਦੀ ਤੋਂ ਜਲਦੀ ਪੁਲਿਸ ਪ੍ਰਸ਼ਾਸਨ ਇਹਦਾ ਹੱਲ ਕਰੇ।
ਉੱਥੇ ਹੀ ਮੌਕੇ ਤੇ ਪੁਲਿਸ ਪਹੁੰਚੀ ਅਤੇ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ।
ਹਾਂਜੀ, ਭਗਵਾਨ ਸ਼੍ਰੀ ਰਾਮ ਮੰਦਿਰ ਜੀ ਦੇ ਵਿੱਚ ਰਿਸ਼ੀ ਕੁਟੀਆ ਗੁਰਾਇਆ ਵਿਖੇ ਜੋ ਚੋਰੀ ਹੋਣ ਦਾ ਸਾਨੂੰ ਨਿਊਜ਼ ਮਿਲੀ ਸੀ, ਅਸੀਂ ਇਮੀਡੀਏਟ ਮੈਂ ਆਪਣੀ ਪੁਲਿਸ ਪਾਰਟੀ ਲੈ ਕੇ ਅਸੀਂ ਮੌਕਾ ਦੇਖਿਆ, ਜੋ ਚਾਰ ਗੋਲਕਾਂ ਤੋੜ ਕੇ ਚੋਰੀ ਕੀਤੀ ਗਈ ਹੈ ਤੇ ਜੋ ਅਸੀਂ ਫਿੰਗਰਪ੍ਰਿੰਟ ਟੀਮ ਵੀ ਪਹੁੰਚ ਰਹੀ ਆ, ਡੰਪ ਵੀ ਮੌਕੇ ਤੇ ਚੱਕਿਆ ਗਿਆ, ਹੋਰ ਵੀ ਸ਼ੱਕੀ ਪੁਰਸ਼ਾਂ ਨੂੰ ਜਿਹੜਾ ਪੁੱਛਗਿੱਛ ਕਰਕੇ ਸੀਸੀਟੀਵੀ ਕੈਮਰਿਆਂ ਨੂੰ ਵੀ ਖੰਗਾਲਿਆ ਜਾ ਰਿਹਾ। ਅਸੀਂ ਜੋ ਹਰ ਸੰਭਵ ਕੋਸ਼ਿਸ਼ ਕਰਕੇ ਇਸ ਚੋਰੀ ਦੀ ਵਾਰਦਾਤ ਨੂੰ ਜਲਦੀ ਟਰੇਸ ਕਰਾਂਗੇ। ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕਿੰਨੇ ਸੀਸੀਟੀਵੀ 'ਚ ਕਿੰਨੇ ਕੁ ਬੰਦੇ ਦੇਖੇ ਜੀ ਤੁਸੀਂ? ਕਿੱਦਾਂ ਐਂਟਰ ਕਿੱਦਾਂ ਕੀਤੇ ਜੀ ਚੋਰ?
ਜੋ ਚੋਰ ਰੇਲਵੇ ਲਾਈਨ ਦੇ ਪਿਛਲੀ ਸਾਈਡ ਤੋਂ ਇੱਕ ਸੀਮਿੰਟ ਦੀ ਜਾਲੀ ਨੂੰ ਤੋੜ ਕੇ ਐਂਟਰ ਹੋਏ ਆ, ਉਹ ਜੋ 4 ਦੇ ਕਰੀਬ ਗਿਣਤੀ ਸੀਸੀਟੀਵੀ ਕੈਮਰੇ 'ਚ ਦਿਖਾਈ ਦੇ ਰਹੀ ਹੈ।
ਕੋਈ ਕੈਸ਼ ਵਗੈਰਾ ਹਾਲੇ ਦੱਸਿਆ ਜੀ ਕੀ ਕੁਛ ਹੋ ਗਿਆ ਅੰਦਰੋਂ ਹੋਰ ਇਹ ਤੋਂ ਇਲਾਵਾ?
ਕੈਸ਼ ਤਾਂ ਬੰਦ ਗੋਲਕਾਂ ਨੇ, ਜਿਸ ਬਾਰੇ ਕੋਈ ਇਹਨਾਂ ਨੇ ਅੰਦਾਜ਼ਨ ਦੱਸਿਆ ਕਿ ਲੱਖ ਦੇ ਕਰੀਬ ਕੈਸ਼ ਹੋ ਸਕਦਾ ਵਿੱਚ।
FIR ਵਗੈਰਾ ਜੀ ਕਰ ਰਹੇ ਸਰ?
ਹਾਂਜੀ, ਅਸੀਂ FIR lodge ਕਰ ਰਹੇ ਹਾਂ ਜੀ।
ਜਿਹੜੀ ਉਹ ਬੇਅਦਬੀ ਦੀ ਗੱਲ ਕਰ ਰਿਹਾ ਜੀ ਕਿ ਬੂਟ ਪਾ ਕੇ ਅੰਦਰ ਐਂਟਰ ਕੀਤੇ ਜੀ।
ਹਾਂਜੀ, ਉਹ ਜੋ ਚੋਰ ਹੁੰਦੇ ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਜੋ ਸ਼ੂ ਪਾ ਕੇ ਉਹਨਾਂ ਨੇ ਐਂਟਰ ਹੋਏ ਆ, ਉਹ ਗੱਲ ਸਾਹਮਣੇ ਆਈ ਆ।
ਦੇਖਿਆ ਜਾਵੇ ਤਾਂ ਚੋਰ ਇਸ ਕਦਰ ਬੇਖੌਫ ਹੋ ਚੁੱਕੇ ਨੇ ਕਿ ਹੁਣ ਉਹਨਾਂ ਵੱਲੋਂ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ ਹੈ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।